ਹੰਸ ਰਾਜ ਹੰਸ ਇੱਕ ਐਸੀ ਆਵਾਜ਼ ਦਾ ਮਾਲਿਕ ਜਿਸ ਦੇ ਗਾਏ ਹੋਏ ਗੀਤਾਂ ਨੇ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾ ਦਿੱਤੀ। ਹੰਸਰਾਜ ਦੇ ਜੀਵਨ ਤੇ ਆਪਾਂ ਅੱਜ ਇਸ ਐਪੀਸੋਡ ਵਿੱਚ ਗੱਲ ਕਰਾਂਗੇ। ਉਹਨਾਂ ਦਾ ਜਨਮ ਕਿਹੜੇ ਪਿੰਡ ਹੋਇਆ, ਕਿਹੜੇ ਸਾਲ ਹੋਇਆ ਔਰ ਕਿਸ ਤਰ੍ਹਾਂ ਉਹ ਪੰਜਾਬੀ ਗਾਇਕੀ ਦਾ ਸਿਤਾਰਾ ਬਣਿਆ ਤੇ ਉਹਨਾਂ ਦੇ ਉਸਤਾਦ ਜਿਨ੍ਹਾਂ ਨੇ ਉਸ ਦੀ ਆਵਾਜ਼ ਨੂੰ ਤਰਾਸ਼ਿਆ ਉਹ ਕੌਣ ਸਨ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਹੰਸਰਾਜ ਹੰਸ ਇੱਕ ਉਹ ਨਾਮ ਹੈ ਜਿਸ ਨੇ ਆਪਣੀ ਆਵਾਜ਼ ਦੇ ਜ਼ਰੀਏ ਪੂਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਲਿਆ। ਹੰਸਰਾਜ ਦਾ ਜਨਮ ਸਫੀਪੁਰ, ਬਿਲਕੁਲ ਨਜ਼ਦੀਕ ਹੈ ਜਲੰਧਰ ਦੇ ਪਿੰਡ ਸਫੀਪੁਰ ਵਿੱਚ ਉਹਨਾਂ ਦਾ ਜਨਮ ਨੌ ਅਪ੍ਰੈਲ ਉੱਨੀ ਸੌ ਚੌਂਹਠ ਨੂੰ ਹੋਇਆ। ਉਹਨਾਂ ਦੇ ਪਿਤਾ ਜੀ ਸਰਦਾਰ ਰਸ਼ਪਾਲ ਸਿੰਘ ਤੇ ਮਾਤਾ ਸਿਰਜਨ ਕੌਰ ਦੇ ਉਹ ਦੂਜੇ ਪੁੱਤਰ ਸਨ। ਉਹਨਾਂ ਦੇ ਪਰਿਵਾਰ ਦਾ ਕੋਈ ਵੀ ਸੰਗੀਤ ਇਤਿਹਾਸ ਨਾਲ ਨੇੜੇ ਤੇੜੇ ਦਾ ਵੀ ਲੈਣ ਦੇਣ ਨਹੀਂ ਸੀ, ਪਰ ਹੰਸਰਾਜ ਜੀ ਛੋਟੀ ਉਮਰ ਤੋਂ ਹੀ ਗਾਇਕੀ ਵੱਲ ਜਾਂਦੇ ਨਜ਼ਰ ਆਏ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਜਿਹੜੀ ਹੈ ਉਹ ਯੁਵਕ ਮੇਲੇ, ਯੂਥ ਫੈਸਟੀਵਲਾਂ ਤੋਂ ਕੀਤੀ। ਆਪਣੀ ਪੇਸ਼ਕਾਰੀ ਦੇ ਨਾਲ ਉਹਨਾਂ ਨੇ ਆਪਣੀ ਪਹਿਚਾਣ ਬਣਾਈ ਤੇ ਸੰਗੀਤ ਦੀਆਂ ਕਈ ਪ੍ਰਤੀਯੋਗਿਤਾ, ਸੰਗੀਤ ਮੁਕਾਬਲੇ ਜਿੱਤੇ। ਹੰਸਰਾਜ ਹੰਸ ਬਹੁਤ ਹੀ ਸੁਨੱਖਾ, ਘੁੰਗਰਾਲੇ ਵਾਲਾਂ ਵਾਲਾ ਅਤੇ ਕਲਾਸੀਕਲ ਗਾਇਕੀ ਦੀਆਂ ਭਿੰਨਤਾਵਾਂ ਕਰਕੇ ਬਹੁਤ ਪ੍ਰਸਿੱਧ ਹੈ। ਹੰਸਰਾਜ ਹੰਸ ਦੇ ਘਰ ਮੈਨੂੰ ਵੀ ਕੋਈ ਛਿਆਸੀ ਸਤਾਸੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸੀ, ਪਿੰਡ ਸਫੀਪੁਰ। ਉਸ ਵੇਲੇ ਹੰਸਰਾਜ ਦੀ ਜੋ ਆਰਥਿਕ ਕੰਡੀਸ਼ਨ ਸੀ ਉਹ ਜ਼ਿਆਦਾ ਵਧੀਆ ਨਹੀਂ ਸੀ ਲੱਗਦੀ, ਕਿਉਂਕਿ ਜਿਸ ਘਰ ਦੇ ਵਿੱਚ ਅਸੀਂ ਗਏ ਸੀ ਉਹ ਬਿਲਕੁਲ ਆਮ ਪੇਂਡੂ ਜਿਹਾ ਘਰ ਸੀ ਅਤੇ ਸਫੀਪੁਰ ਪਿੰਡ ਦੇ ਬਾਹਰ ਇਹਨਾਂ ਦੀ ਇੱਕ ਕੋਠੀ ਜਿਹੜੀ ਉਸ ਵੇਲੇ ਬਣ ਰਹੀ ਸੀ। ਹੰਸਰਾਜ ਹੰਸ ਜੀ ਦੇ ਨਾਲ ਗੁਫ਼ਤਗੂ ਕਰਨ ਦਾ ਮੌਕਾ ਮਿਲਿਆ। ਮੇਰੇ ਨਾਲ ਮੇਰੇ ਬਹੁਤ ਹੀ ਅੱਛੇ ਮਿੱਤਰ ਮਲਕੀਤ ਮੀਤ, ਡਰਾਮਾ ਰਾਈਟਰ, ਡਾਇਰੈਕਟਰ, ਔਰ ਉਹ ਆਪਣੇ ਗੀਤ ਲੈ ਕੇ ਹੰਸਰਾਜ ਜੀ ਕੋਲ ਗਏ ਸਨ ਤੇ ਉਹਨਾਂ ਦੇ ਨਾਲ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਸੀ। ਸੋ ਹੰਸਰਾਜ ਜੀ ਨੂੰ ਮੈਂ ਬੜੇ ਨਜ਼ਦੀਕ ਤੋਂ ਦੇਖਿਆ ਹੈ। ਉਹਨਾਂ ਦੀ ਮਿਹਨਤ ਬਾ ਕਮਾਲ ਮਿਹਨਤ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਹੰਸਰਾਜ ਜੀ ਇੱਕ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਏ ਨੇ ਔਰ ਕੱਚੇ ਧਾਗੇ ਫਿਲਮ ਜਿਹੜੀ ਹੈ ਉਸ ਦੇ ਵਿੱਚ ਵੀ ਉਹਨਾਂ ਨੇ ਗਾਇਆ ਹੈ ਔਰ ਇੱਕ ਮੰਨੇ ਪਰਮੰਨੇ ਸੁਰਾਂ ਦੇ ਬਾਦਸ਼ਾਹ ਜਨਾਬ ਨੁਸਰਤ ਫਤਿਹ ਅਲੀ ਖਾਨ ਜੀ ਦੀ ਆਵਾਜ਼ ਦਾ, ਉਹਨਾਂ ਦੇ ਸਟਾਈਲ ਦਾ ਬਹੁਤ ਫੈਨ ਸੀ ਹੰਸਰਾਜ ਹੰਸ। ਔਰ ਦੋਸਤੋ, ਹੰਸਰਾਜ ਦੀ ਗਾਇਕੀ ਬਾਰੇ ਕਿਹਾ ਜਾ ਰਿਹਾ ਹੈ ਕਿ ਜਦੋਂ ਹੰਸਰਾਜ ਦੇ ਅੰਦਰ ਗਾਇਕੀ ਦਾ ਇਹ ਹੁਨਰ ਜਿਹੜਾ ਪੈਦਾ ਹੋਇਆ ਤੇ ਉਹ ਇੱਕ ਸੜਕਾਂ ਤੇ ਗਾਉਣ ਵਾਲੇ ਸਿਤਾਰਾ ਸਿੰਘ ਤੋਂ ਕਾਫੀ ਪ੍ਰਭਾਵਿਤ ਸੀ, ਜਿਹੜਾ ਕਿ ਹਰ ਰੋਜ਼ ਉਹਨਾਂ ਦੇ ਘਰ ਦੇ ਨੇੜਿਓਂ ਆਉਂਦਾ ਹੈ ਤੇ ਪੰਜਾਬੀ ਧਾਰਮਿਕ ਗੀਤ ਗਾਉਂਦਾ ਹੈ ਤੇ ਹੰਸਰਾਜ ਰੋਜ਼ ਉਸ ਦੇ ਗੀਤ ਨੂੰ ਬੜੀ ਨੀਝ ਲਾ ਕੇ ਸੁਣਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਹੰਸਰਾਜ ਹੰਸ ਜੀ ਦੇ ਉਸਤਾਦ ਜਨਾਬ ਪੂਰਨ ਸ਼ਾਹਕੋਟੀ ਜੀ ਸਨ। ਪੂਰਨ ਸ਼ਾਹਕੋਟੀ ਜੀ ਜੋ ਸੂਫੀ ਗਾਇਕ ਸਨ ਔਰ ਇਸੇ ਕਰਕੇ ਹੰਸਰਾਜ ਹੰਸ ਦੀ ਆਵਾਜ਼ ਦੇ ਵਿੱਚ ਵੀ ਸੂਫੀਆਨਾ ਅੰਦਾਜ਼ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਉਹਨਾਂ ਦੇ ਗੁਰੂ ਨੇ ਉਹਨਾਂ ਨੂੰ ਇਹ ਅਜਿਹਾ ਉਪਨਾਮ ਦਿੱਤਾ ਹੈ ਜਿਹੜਾ ਅੱਜ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਹੈ। ਉਹ ਉਪਨਾਮ ਹੈ ਹੰਸ। ਹੰਸ ਮਤਲਬ ਇੱਕ ਪੰਛੀ। ਉਹਨਾਂ ਦੀ ਪ੍ਰਤਿਭਾਸ਼ਾਲੀ ਸ਼ਖਸੀਅਤ ਅਤੇ ਉਹਨਾਂ ਦੀ ਮਿੱਠੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਉਸਤਾਦ ਪੂਰਨ ਸ਼ਾਹਕੋਟੀ ਜੀ ਨੇ ਇਹ ਤਖੱਲਸ ਹੰਸਰਾਜ ਨੂੰ ਦਿੱਤਾ। ਹੰਸਰਾਜ ਹੰਸ ਜਿਨ੍ਹਾਂ ਨੇ ਹਰ ਤਰ੍ਹਾਂ ਦੇ ਗੀਤ ਗਾਏ ਨੇ, ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਔਰ ਇਹਨਾਂ ਤੋਂ ਇਲਾਵਾ ਆਓ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਉਹਨਾਂ ਦੇ ਗੀਤ, ਉਹਨਾਂ ਨੇ ਧੀਆਂ ਨੂੰ ਵੀ ਮੁੱਖ ਰੱਖ ਕੇ ਬਹੁਤ ਸਾਰੇ ਗੀਤ ਗਾਏ ਨੇ। ਖਾਸ ਕਰਕੇ ਉਹ ਗੀਤ ਜਦੋਂ ਇੱਕ ਮਾਂ ਦੇ ਪੇਟ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਉਹ ਸੋਚਦੀ ਹੈ ਕਿ ਜਨਮ ਲੈਣ ਵਾਲਾ ਲੜਕਾ ਹੋਵੇਗਾ ਜਾਂ ਲੜਕੀ, ਕਿਉਂਕਿ ਸਾਡੇ ਸਮਾਜ ਦਾ ਇੱਕ ਮੁੱਖ ਇਹ ਵੀ ਹੈ ਕਿ ਕਿਤੇ ਨਾ ਕਿਤੇ ਧੀਆਂ ਨੂੰ ਪੇਟ ਦੇ ਵਿੱਚ ਹੀ ਕਤਲ ਕਰਵਾ ਦਿੱਤਾ ਜਾਂਦਾ ਹੈ। ਇਹ ਤਾਂ ਹੁਣ ਥੋੜ੍ਹਾ ਜਿਹਾ ਸਰਕਾਰਾਂ ਜਾਗਰੂਕ ਹੋਈਆਂ ਨੇ ਔਰ ਜੋ ਵੀ ਇਸ ਤਰ੍ਹਾਂ ਦੇ ਪਰਖ ਕਰਦਾ ਹੈ ਲੜਕੀ ਜਾਂ ਲੜਕੇ ਦੀ, ਕਾਨੂੰਨੀ ਕਾਰਵਾਈ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਨਹੀਂ ਤਾਂ ਪਾਤੜਾਂ ਦਾ ਖੂਹ ਕੌਣ ਭੁੱਲ ਸਕਦਾ ਹੈ, ਜਿੱਥੇ ਨੰਨੀਆਂ ਛਾਵਾਂ ਬੱਚੀਆਂ, ਰੂਹ ਕੰਬ ਜਾਂਦੀ ਹੈ ਜਦੋਂ ਪਾਤੜਾਂ ਦੇ ਖੂਹ ਨੂੰ, ਖੂਨੀ ਖੂਹ ਨੂੰ ਯਾਦ ਕਰੀਦਾ। ਹੰਸਰਾਜ ਜੀ ਨੇ ਉਸ ਵਿਸ਼ਿਆਂ ਤੇ ਵੀ ਗੀਤ ਗਾਏ ਨੇ, ਫਿਲਮਾਂ ਵਿੱਚ ਗੀਤ ਗਾਏ ਨੇ, ਖੁਦ ਫਿਲਮਾਂ ਦੇ ਵਿੱਚ ਇਹਨਾਂ ਨੇ ਐਜ਼ ਏ ਐਕਟਰ ਕੰਮ ਵੀ ਕੀਤਾ ਹੈ। ਹੰਸਰਾਜ ਹੰਸ ਜ਼ਿੰਦਗੀ ਦਾ ਇੱਕ ਉਹ ਸੱਚ ਹੈ ਜੋ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਣੀ ਗਾਇਕੀ ਦੇ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਗਾਉਂਦਾ ਹੈ। ਹੰਸਰਾਜ ਜੀ ਦਾ ਸਟਾਈਲ ਗਾਉਣ ਦੇ ਨਾਲ ਨਾਲ ਉਹ ਆਪਣੇ ਘੁੰਗਰਾਲੇ ਵਾਲਾਂ ਤੋਂ ਵੀ ਬਹੁਤ ਜ਼ਿਆਦਾ ਕੰਮ ਲੈਂਦੇ ਸੀ।
ਉਹਨਾਂ ਦਾ ਸਿੰਪਲ ਜਿਹਾ ਸੁਭਾਅ, ਸਿੰਪਲ ਰਹਿਣੀ ਬਹਿਣੀ, ਠੀਕ ਹੈ ਸ਼ੋਅ ਦੇ ਦੌਰਾਨ ਉਹਨਾਂ ਨੂੰ ਜ਼ਰੂਰ, ਪਰ ਆਮ ਜ਼ਿੰਦਗੀ ਦੇ ਵਿੱਚ ਉਹ ਬਹੁਤ ਸਿੰਪਲ ਸਧਾਰਨ ਜਿਹੇ ਇਨਸਾਨ ਨੇ, ਲੇਕਿਨ ਬਹੁਤ ਉੱਚੀ ਸੋਚ ਦੇ ਮਾਲਕ ਨੇ, ਬਹੁਤ ਉੱਚੀ ਸੋਚ ਦੇ ਮਾਲਕ ਨੇ। ਪਰਿਵਾਰ ਦੇ ਵਿੱਚ ਉਹਨਾਂ ਦੇ ਬੱਚੇ ਵੀ ਕਲਾਕਾਰੀ ਦੀ ਉਸ ਬੁਲੰਦੀ ਤੇ ਜਾਣ ਦੇ ਸ਼ੌਕੀਨ ਨੇ ਔਰ ਅਰਦਾਸ ਇਹੀ ਹੈ ਕਿ ਉਹਨਾਂ ਨੂੰ ਵੀ ਜਿਸ ਤਰ੍ਹਾਂ ਪਿਤਾ ਨੇ ਸ਼ੋਹਰਤ ਪ੍ਰਾਪਤ ਕੀਤੀ ਹੈ ਆਪਣੇ ਬਲਬੂਤੇ ਤੇ, ਇਸੇ ਤਰ੍ਹਾਂ ਉਹਨਾਂ ਦੇ ਬੱਚੇ ਵੀ ਬੁਲੰਦੀਆਂ ਨੂੰ ਛੂਹਣ। ਹੰਸ ਰਾਜ ਹੰਸ ਇੱਕ ਪਿੰਡ ਦੀਆਂ ਕੱਚੀਆਂ ਗਲੀਆਂ ਚੋਂ, ਸੰਘਰਸ਼ਮਈ ਪਰਿਵਾਰ ਦੇ ਵਿੱਚੋਂ ਉੱਠ ਕੇ ਅੱਜ ਦੁਨੀਆ ਦੇ ਵੱਡੇ ਤੋਂ ਵੱਡੇ ਖਿਤਾਬ ਪ੍ਰਾਪਤ ਕਰਨ ਤੋਂ ਬਾਅਦ ਵੀ ਜ਼ਮੀਨ ਨਾਲ ਜੁੜਿਆ ਹੋਇਆ ਕਲਾਕਾਰ ਹੈ, ਜਿਨ੍ਹਾਂ ਨੂੰ ਰਾਜ ਗਾਇਕ, ਪਦਮ ਸ਼੍ਰੀ ਗਾਇਕ, ਮਤਲਬ ਕਹਿ ਸਕਦੇ ਆ ਕਿ ਉਹ ਸਾਰੇ ਸਨਮਾਨ ਜਿਹੜੇ ਨੇ ਉਹ ਮਿਲ ਚੁੱਕੇ ਨੇ। ਹੰਸ ਰਾਜ ਹੰਸ ਆਪਣੇ ਗਾਇਕੀ ਦੇ ਖੇਤਰ ਦੇ ਵਿੱਚ ਉਹਨਾਂ ਨੇ ਹਰ ਉਸ ਲੇਖਕ ਨੂੰ ਗਾਉਣ ਦੀ ਕੋਸ਼ਿਸ਼ ਕੀਤੀ ਹੈ ਜਿਸ ਲੇਖਕ ਦੀ ਕਲਮ ਚੋਂ ਨਿਕਲੇ ਸ਼ਬਦ ਹੰਸ ਜੀ ਨੂੰ ਪਸੰਦ ਆ ਜਾਣ, ਉਹ ਭਾਵੇਂ ਕੋਈ ਵੀ ਕਿਉਂ ਨਾ ਹੋਵੇ। ਹੰਸ ਰਾਜ ਹੰਸ ਜਿਨ੍ਹਾਂ ਦੀ ਆਵਾਜ਼ ਇੰਨੀ ਮਿੱਠੀ ਤੇ ਸੁਰੀਲੀ ਹੈ ਔਰ ਆਮ ਜ਼ਿੰਦਗੀ ਦੇ ਵਿੱਚ ਜਦੋਂ ਉਹ ਗੱਲਬਾਤ ਵੀ ਕਰਦੇ ਨੇ ਤਾਂ ਇੰਜ ਲੱਗਦਾ ਹੈ ਕਿ ਕਿਤੇ ਨਾ ਕਿਤੇ ਕਿਸੇ ਗੀਤ ਦੇ ਸ਼ੇਅਰ ਅਰਜ਼ ਕਰ ਰਹੇ ਨੇ। ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ ਤੇ ਗਾਇਕੀ ਜਿਹੜੀ ਹੈ ਹੋ ਸਕਦਾ ਥੋੜ੍ਹੀ ਜਿਹੀ ਸਲੋ ਹੋਵੇ, ਕਿਉਂਕਿ ਦੁਨਿਆਵੀ ਕੰਮਾਂ ਕਾਰਾਂ ਵਿੱਚ ਪਬਲਿਕ ਦੇ ਵਿੱਚ ਵਿਚਰਨਾ, ਪਰ ਪਿਛਲੇ ਦਿਨੀ ਕੁਰੂਕਸ਼ੇਤਰ ਵਿਖੇ ਹੰਸ ਰਾਜ ਨੂੰ ਬੁਲਾਇਆ ਗਿਆ ਔਰ ਉੱਥੇ ਬਕਾਇਦਾ ਤੌਰ ਤੇ ਉਹਨਾਂ ਦਾ ਸ਼ੋਅ ਜਿਹੜਾ ਹੈ ਉਹ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਲਗਾਇਆ ਗਿਆ। ਹਜ਼ਾਰਾਂ ਲੱਖਾਂ ਲੋਕ ਨੇ ਜੋ ਹੰਸ ਰਾਜ ਦੀ ਗਾਇਕੀ ਨੂੰ ਪਿਆਰ ਤੇ ਮੁਹੱਬਤ ਕਰਦੇ ਨੇ। ਹੰਸ ਜੀ, ਤੁਸੀਂ ਹਮੇਸ਼ਾ ਪੂਰੀ ਦੁਨੀਆ ਦਾ ਮਨੋਰੰਜਨ ਕਰਦੇ ਰਹੋ, ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਨੇ। ਤੁਸੀਂ ਜਿੰਨਾ ਮਨੋਰੰਜਨ, ਜਿੰਨਾ ਸੰਗੀਤ ਅੱਜ ਦੁਨੀਆ ਨੂੰ ਦਿੱਤਾ ਹੈ, ਔਰ ਖਾਸ ਕਰਕੇ ਜਦੋਂ ਵਿਆਹਾਂ ਸ਼ਾਦੀਆਂ ਦੇ ਉੱਪਰ ਤੁਹਾਡਾ ਗੀਤ ਵੱਜਦਾ ਹੈ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਉਹ ਗੀਤ ਸਰਹੱਦ ਦੇ ਉਸ ਪਾਰ ਵੀ ਬਹੁਤ ਵੱਜਦਾ ਹੈ ਤੇ ਸਰਹੱਦ ਦੇ ਇਸ ਪਾਰ ਵੀ ਬਹੁਤ ਵੱਜਦਾ ਹੈ। ਨੁਸਰਤ ਸਾਹਿਬ ਦੇ ਜਾਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕੀਤਾ ਹੈ ਔਰ ਬਕਾਇਦਾ ਤੌਰ ਤੇ ਤੁਸੀਂ ਸਰਹੱਦਾਂ ਨੂੰ ਲੈ ਕੇ ਲਿਖੇ ਉਹਨਾਂ ਸ਼ਬਦਾਂ ਦਾ ਅੱਜ ਸੱਚਮੁੱਚ ਬਿਲਕੁਲ ਠੀਕ ਨਤਾਰਾ ਹੋ ਰਿਹਾ ਕਿ ਗਾਇਕ, ਸੰਗੀਤ, ਕਲਾਕਾਰ ਇਹਨਾਂ ਲਈ ਸਰਹੱਦਾਂ ਨਹੀਂ ਹੋਣੀਆਂ ਚਾਹੀਦੀਆਂ। ਸੋ POSU-NAMA ਚੈਨਲ ਵੱਲੋਂ ਤੁਹਾਡੀ ਸਿਹਤ ਨੂੰ ਲੈ ਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਫਰਿਆਦ ਕਰਦੇ ਹਾਂ ਕਿ ਤੁਸੀਂ ਤੰਦਰੁਸਤ ਰਹੋ ਔਰ ਇਸੇ ਤਰ੍ਹਾਂ ਹੀ ਮਨੋਰੰਜਨ ਦੁਨੀਆ ਦਾ ਕਰਦੇ ਰਹੋ। ਦੋਸਤੋ, ਹੰਸਰਾਜ ਜੀ ਦੀ ਜੀਵਨੀ ਤੇ ਇੰਨੀ ਕੁ ਸਰਚ ਹੋਈ ਹੈ, ਕੋਈ ਗਲਤ ਫਲਤ ਬੋਲਿਆ ਗਿਆ ਹੋਵੇ ਉਹਦੇ ਲਈ ਮਾਫੀ ਚਾਹੁੰਦਾ ਹਾਂ ਔਰ ਕੋਸ਼ਿਸ਼ ਕਰਾਂਗਾ ਕਿ ਭਵਿੱਖ ਵਿੱਚ ਹੋਰ ਸੁਧਾਰ ਕੀਤਾ ਜਾਵੇ। ਧੰਨਵਾਦ।